ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਅਕਸਰ ਹੀ ਅਸੀਂ ਕਿਸੇ ਨਾ ਕਿਸੇ ਸਟੋਰੀ, ਕਿਸੇ ਕਹਾਣੀ ਨੂੰ ਦਰਸ਼ਕਾਂ ਦੇ ਰੂਬਰੂ ਕਰਦੇ ਰਹਿੰਦੇ ਹਾਂ, ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਤੁਹਾਨੂੰ ਇੱਕ ਕਹਾਣੀ ਦੱਸ ਰਹੇ ਹਾਂ ਕਿ ਪੈਸੇ ਦੀ ਭੁੱਖ, ਪੈਸੇ ਦਾ ਲਾਲਚ ਕਿਵੇਂ ਆਪਣੇ ਰਿਸ਼ਤਿਆਂ ਨਾਤਿਆਂ ਦੇ ਉੱਤੇ ਭਾਰੀ ਪੈ ਜਾਂਦਾ ਹੈ। ਪੈਸੇ ਦਾ ਲਾਲਚ ਕਿਵੇਂ ਆਪਣਿਆਂ ਨੂੰ ਆਪਣੇ ਦਿਲ ਦੇ ਵਿੱਚੋਂ ਕੱਢ ਦਿੰਦਾ ਹੈ, ਜਿਹਦੇ ਨਾਲ ਸਿਰਫ ਇਨਸਾਨ ਨੂੰ ਪੈਸਾ ਤਾਂ ਚੰਗਾ ਲੱਗਦਾ ਹੈ, ਪਰ ਉਹ ਆਪਣੇ ਪਿੱਛੇ ਆਪਣੇ ਰਿਸ਼ਤੇ ਨਾਤੇ, ਭੈਣ ਭਰਾ, ਮਾਂ ਬਾਪ, ਯਾਰ ਦੋਸਤ ਜੋ ਪਿੱਛੇ ਰਹਿ ਗਿਆ, ਉਹਨੂੰ ਸਭ ਨੂੰ ਭੁੱਲ ਜਾਂਦਾ ਹੈ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਇਹੋ ਜਿਹੀ ਕਹਾਣੀ ਕਿ ਕਿਵੇਂ ਪੈਸੇ ਵਾਸਤੇ ਵਿਦੇਸ਼ ਗਿਆ ਪੁੱਤ ਆਪਣੀ ਮਾਂ ਨੂੰ, ਬਿਰਧ ਮਾਂ ਜਿਹੜੀ ਕਿ ਉਹਦੇ ਵਿਯੋਗ 'ਚ ਹੀ ਮਰ ਗਈ, ਆਪਣੇ ਪੁੱਤਰ ਨੂੰ ਉਡੀਕਦੇ ਉਡੀਕਦੇ ਹੀ ਮਰ ਗਈ। ਉਹ ਕਹਾਣੀ ਆਪਾਂ ਤੁਹਾਡੇ ਅੱਜ ਰੂਬਰੂ ਕਰਦੇ ਹਾਂ ਕਿ ਪੈਸਾ ਜ਼ਿੰਦਗੀ ਦੇ ਵਿੱਚ ਜ਼ਰੂਰੀ ਵੀ ਹੁੰਦਾ, ਪਰ ਇੰਨਾ ਜ਼ਰੂਰੀ ਵੀ ਨਹੀਂ ਹੁੰਦਾ ਕਿ ਉਹ ਰਿਸ਼ਤੇ ਨਾਤਿਆਂ ਨੂੰ ਹੀ ਭੁਲਾ ਦੇਵੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸ ਦਿਓ, ਤਾਂ ਕਿ ਅੱਗੇ ਤੋਂ ਵੀ ਅਸੀਂ ਤੁਹਾਡੇ ਲਈ ਵਧੀਆ ਵਧੀਆ ਕੰਟੈਂਟ ਲੈ ਕੇ ਆ ਸਕੀਏ। ਸ਼ੁਰੂਆਤ ਕਰਦੇ ਹਾਂ ਜੀ ਮੁੰਬਈ ਤੋਂ। ਇੱਕ ਕਹਾਣੀ ਹੈ ਮੁੰਬਈ ਦੀ। ਉੱਥੇ ਇੱਕ ਔਰਤ ਜਿਹੜੀ ਕਿ ਬੜੇ ਵਧੀਆ ਤੇ ਤਕੜੇ ਘਰ ਚੋਂ ਸੀ ਤੇ ਮੁੰਬਈ ਦੇ ਇੱਕ ਪੂਰੇ ਵਧੀਆ ਆਲੀਸ਼ਾਨ ਫਲੈਟ ਦੇ ਵਿੱਚ ਰਹਿੰਦੀ ਸੀ। 10ਵੀਂ ਮੰਜ਼ਿਲ 'ਤੇ ਉਹਦਾ ਫਲੈਟ ਸੀਗਾ ਤੇ ਪੂਰੇ ਵਧੀਆ ਇਲਾਕੇ ਦੇ ਵਿੱਚ ਉਹਦੀ ਰਿਹਾਇਸ਼ ਸੀ। ਉਸ ਦੇ ਨਾਲ ਹੀ ਉਹਦੇ ਤਿੰਨ ਚਾਰ ਫਲੈਟ ਹੋਰ ਵੀ ਸੀ ਜਿਹੜੇ ਉਹਦੇ ਨਾਮ 'ਤੇ ਸੀ। ਉਹ ਆਪਣੇ ਫਲੈਟ ਦੇ ਵਿੱਚ ਇਕੱਲੀ ਰਹਿੰਦੀ ਸੀ। ਉਹਦੇ ਪਤੀ ਦੀ 4 ਸਾਲ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਉਸ ਔਰਤ ਦਾ ਨਾਮ ਸੀ ਆਸ਼ਾ ਸਾਹਨੀ, ਜਿਹਦਾ ਇੱਕ ਬੇਟਾ ਸੀ ਤੇ ਉਹ ਅਮਰੀਕਾ ਵਿੱਚ ਸੈਟਲ ਸੀ। ਉਹ ਆਪਣੇ ਕਾਰੋਬਾਰ ਦੇ ਵਿੱਚ ਕਹਿ ਲਓ ਜਾਂ ਪੈਸਾ ਕਮਾਉਣ ਦੇ ਵਿੱਚ, ਡਾਲਰ ਕਮਾਉਣ ਦੇ ਵਿੱਚ ਇੰਨਾ ਰੁੱਝਿਆ ਹੋਇਆ ਸੀ ਵੀ ਉਹਨੂੰ ਇਹ ਖਿਆਲ ਹੀ ਨਹੀਂ ਸੀ ਵੀ ਪਿੱਛੇ ਇੰਡੀਆ ਦੇ ਵਿੱਚ ਉਹਦੀ ਇੱਕ ਬਿਰਧ ਮਾਂ ਹੈ ਜਿਹਦੀ ਕੋਈ ਦੇਖਭਾਲ ਕਰਨ ਵਾਲਾ ਕੋਈ ਨਹੀਂ।
ਤੇ ਉਸ ਦੀ ਗੌਰ ਵੀ ਕਰਨੀ ਹੈ। ਮਹੀਨਿਆਂ ਬੱਧੀ ਉਹ ਆਪਣੀ ਮਾਂ ਨਾਲ ਗੱਲ ਨਹੀਂ ਕਰਦਾ ਸੀ ਤੇ ਜਦੋਂ ਕਿਤੇ ਗੱਲ ਹੁੰਦੀ ਤਾਂ ਥੋੜ੍ਹੇ ਸਮੇਂ ਲਈ ਗੱਲ ਹੁੰਦੀ। ਉਹਦੇ ਮਨ ਦੇ ਵਿੱਚ ਪੈਸੇ ਦਾ ਇੰਨਾ ਜ਼ਿਆਦਾ ਲਗਾਓ ਸੀ ਵੀ ਸਿਰਫ ਉਸ ਨੂੰ ਮਾਂ ਯਾਦ ਤਾਂ ਆਉਂਦੀ ਸੀ, ਸਿਰਫ ਇਸ ਲਈ ਯਾਦ ਆਉਂਦੀ ਸੀ ਕਿ ਮਾਂ ਦਾ ਇੱਕ ਫਲੈਟ ਹੈ ਤੇ ਉਹਦੇ ਨਾਲ ਜਿਹੜੇ ਦੂਸਰੀ ਮਾਂ ਦੀ ਪ੍ਰੋਪਰਟੀ ਹੈ, ਉਹ ਸਾਰੀ ਕਿਸ ਦਿਨ ਮੇਰੇ ਨਾਮ ਹੋਊਗੀ, ਕਦੋਂ ਮਾਂ ਗੁਜ਼ਰੂਗੀ ਤੇ ਕਦੋਂ ਉਹ ਪ੍ਰੋਪਰਟੀ ਵੇਚ ਕੇ ਮੈਂ ਦੁਬਾਰਾ ਆਪਣੇ ਅਮਰੀਕਾ ਦੇ ਵਿੱਚ ਵਾਪਸ ਆਊਂਗਾ। ਇੱਧਰੋਂ ਆਸ਼ਾ ਸਾਹਨੀ ਜੀ ਵੀ ਉਮਰ ਦੇ ਹਿਸਾਬ ਨਾਲ ਕਾਫੀ ਬਿਰਧ ਹੋ ਚੁੱਕੇ ਸੀ। ਹੁਣ ਉਹਨਾਂ ਨੂੰ ਚੱਲਣ ਫਿਰਨ ਦੇ ਵਿੱਚ ਵੀ ਮੁਸ਼ਕਲ ਆਉਂਦੀ ਸੀ। ਬੁਢੇਪੇ ਦੇ ਵਿੱਚ ਉਸ ਨੂੰ ਆਪਣੇ ਪੁੱਤਰ ਦੀ ਯਾਦ ਵੀ ਸਤਾਉਂਦੀ ਸੀ ਤੇ ਉਹ ਕਈ ਵਾਰ ਆਪਣੇ ਪੁੱਤਰ ਨਾਲ ਗੱਲ ਵੀ ਕਰਦੀ ਤੇ ਉਹ ਵਿਚਾਰੀ ਰੋ ਕੇ ਇਹੀ ਗੱਲ ਕਹਿੰਦੀ ਆਪਣੇ ਮੁੰਡੇ ਨੂੰ ਕਿ ਜਾਂ ਤਾਂ ਭਾਈ ਮੈਨੂੰ ਆਪਣੇ ਕੋਲੇ ਬੁਲਾ ਲੈ, ਹੁਣ ਮੇਰਾ ਇੱਥੇ ਇਕੱਲੀ ਦਾ ਜੀਅ ਨਹੀਂ ਲੱਗਦਾ, ਨਾਲੇ ਹੁਣ ਕਿੰਨੀ ਕੁ ਉਮਰ ਬਾਕੀ ਬਚਦੀ ਹੈ, ਮੈਨੂੰ ਜਾਂ ਤਾਂ ਆਪਣੇ ਕੋਲ ਬੁਲਾ ਲੈ ਤੇ ਜਾਂ ਫਿਰ ਮੈਨੂੰ ਕੋਈ ਚੰਗਾ ਜਿਹਾ ਬਿਰਧ ਆਸ਼ਰਮ ਦੇਖ ਕੇ ਉੱਥੇ ਛੱਡ ਆ, ਤਾਂ ਕਿ ਜਿਹੜੀ ਮੇਰੀ ਰਹਿੰਦੀ ਜ਼ਿੰਦਗੀ ਹੈ ਉਹ ਆਰਾਮ ਨਾਲ ਲੰਘ ਸਕੇ। ਇੱਧਰ ਮੁੰਡਾ ਵੀ ਇਸ ਝਾਕ ਵਿੱਚ ਸੀ ਕਿ ਕਦੋਂ ਬੁੱਢੀ ਮਾਂ ਇਸ ਜਹਾਨੋਂ ਕੂਚ ਕਰੂਗੀ ਤੇ ਕਦੋਂ ਮੈਨੂੰ ਜਿਹੜੇ ਉਹਦੇ ਫਲੈਟ ਨੇਗੇ ਉਹਨਾਂ ਨੂੰ ਵੇਚਣ ਦਾ ਮੌਕਾ ਮਿਲੂਗਾ। ਤੇ ਉਹਨੂੰ ਆਪਣੀ ਮਾਂ ਨਾਲ ਕੋਈ ਪਿਆਰ ਨਹੀਂ ਸੀ। ਜੇ ਉਸ ਨੂੰ ਪਿਆਰ ਸੀ ਤਾਂ ਸਿਰਫ ਪੈਸਿਆਂ ਨਾਲ ਸੀ, ਉਹਨਾਂ ਫਲੈਟਾਂ ਨਾਲ ਸੀ ਜਿਹੜੀ ਉਹਦੀ ਮਾਂ ਦੇ ਨਾਮ ਸੀ ਤੇ ਉਹਦੇ ਮਰਨ ਤੋਂ ਬਾਅਦ ਉਸ ਨੂੰ ਮਿਲ ਜਾਣੇ ਸੀ। ਉਹ ਕਦੇ-ਕਦੇ ਜਿਵੇਂ ਆਪਾਂ ਭੀਖ ਨਹੀਂ ਦਿੰਦੇ ਹੁੰਦੇ, ਇਸ ਤਰ੍ਹਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿੰਨੇ ਕੁ ਉਹਨੂੰ ਠੀਕ ਲੱਗਦਾ ਥੋੜ੍ਹੇ ਬਹੁਤੇ ਪੈਸੇ ਵੀ ਉਹ ਮਾਂ ਨੂੰ ਭੇਜ ਦਿੰਦਾ ਸੀ। ਤੇ ਇਸ ਵਾਰੀ ਉਹਨੇ ਚਲੋ ਇਹ ਸੋਚਿਆ ਵੀ ਕਿਉਂ ਨਾ ਮਾਂ ਨੂੰ ਮਿਲ ਹੀ ਆਈਏ, ਤੇ ਨਾਲੇ ਉਹਨੇ ਅਗਸਤ ਮਹੀਨੇ ਦੇ ਵਿੱਚ ਆਉਣਾ ਵੀ ਸੀਗਾ। ਇਸ ਕਰਕੇ ਉਸਨੇ 23 ਅਪ੍ਰੈਲ 2016 ਨੂੰ ਫੋਨ ਕੀਤਾ ਸੀ ਲਾਸਟ, ਤੇ ਉਸ ਤੋਂ ਬਾਅਦ ਉਹਨੇ ਮਾਤਾ ਨੂੰ ਫੋਨ ਕਰਨਾ ਜ਼ਰੂਰੀ ਹੀ ਨਹੀਂ ਸਮਝਿਆ ਕਿ ਚਲੋ ਜਾਣਾ ਤਾਂ ਹੈਗਾ ਹੀ ਹੈਗਾ। ਉਸ ਤੋਂ ਬਾਅਦ ਉਹ ਅਗਸਤ ਮਹੀਨੇ ਦੀ 6 ਤਰੀਕ ਨੂੰ ਮੁੰਬਈ ਪਹੁੰਚਿਆ। ਉਹ ਵੀ ਮਾਂ ਨੂੰ ਮਿਲਣ ਲਈ ਨਹੀਂ, ਕਿਸੇ ਟੂਰ ਦੇ ਪ੍ਰੋਗਰਾਮ ਲਈ ਆਇਆ ਸੀਗਾ। ਤੇ ਉਹਨੇ ਸੋਚਿਆ ਵੀ ਇੱਕ ਮਾਂ 'ਤੇ ਅਹਿਸਾਨ ਵੀ ਹੋ ਜੂ ਤੇ ਇੱਕ ਫਰਜ਼ ਵੀ ਨਿਭਾਇਆ ਜਾਊਗਾ, ਤੇ ਚਲੋ ਮਾਂ ਨੂੰ ਜਾ ਕੇ ਮਿਲ ਹੀ ਆਈਏ। ਤੇ ਪਹੁੰਚ ਗਿਆ ਜੀ ਜਿਹੜਾ ਮੁੰਬਈ ਦੇ ਅੰਧੇਰੀ ਸਥਿਤ ਫਲੈਟ ਸੀਗਾ। ਘਰ ਦੇ ਮੂਹਰੇ ਗਿਆ, ਬੈਲ ਵਜਾਈ, ਕੋਈ ਆਵਾਜ਼ ਨਾ ਆਈ। ਉਹਨੇ ਸੋਚਿਆ ਵੀ ਚਲੋ ਮਾਂ ਬੁੜੀ ਹੈ, ਕਿਤੇ ਸੌਂ ਗਈ ਹੋਣੀ, ਨਹੀਂ ਪਤਾ ਲੱਗਿਆ। ਤੇ 1 ਘੰਟਾ ਫੇਰ ਜਦੋਂ ਉਹਨੇ ਵੇਟ ਕੀਤੀ ਤਾਂ ਫੇਰ ਉਸਨੇ ਬੈਲ ਵਜਾਈ, ਤਾਂ ਫੇਰ ਉਸਨੂੰ ਅੰਦਰੋਂ ਕੋਈ ਜਵਾਬ ਨਾ ਆਇਆ। ਫਿਰ ਉਹਨੇ ਆਸੇ-ਪਾਸੇ ਦੇ ਲੋਕਾਂ ਨੂੰ ਇਕੱਠੇ ਕੀਤਾ ਤੇ ਪੁਲਿਸ ਨੂੰ ਵੀ ਫੋਨ ਕੀਤਾ। ਚਲੋ, ਪੁਲਿਸ ਵੀ ਮੌਕੇ 'ਤੇ ਪਹੁੰਚ ਗਈ। ਤਾਂ ਜਦੋਂ ਕੋਈ ਹੱਲ ਨਾ ਹੋਇਆ ਤਾਂ ਅਖੀਰ ਨੂੰ ਦਰਵਾਜ਼ਾ ਤੋੜ ਕੇ ਦੇਖਿਆ ਗਿਆ ਤੇ ਅੰਦਰੋਂ ਸਾਰੇ ਹੈਰਾਨ ਹੋ ਗਏ। ਹੈਰਾਨ ਤਾਂ ਹੋਣਾ ਹੀ ਸੀ, ਕਿਉਂਕਿ ਜਿਹੜੀ ਘਰ ਦੇ ਵਿੱਚ ਉਹ ਬੁੱਢੀ ਇਸਤਰੀ ਆਸ਼ਾ ਸਾਹਨੀ ਜੀ ਰਹਿੰਦੇ ਸੀ, ਹੁਣ ਉਸ ਘਰ ਦੇ ਵਿੱਚ ਸਿਰਫ ਇੱਕ ਹੱਡੀਆਂ ਦਾ ਕੰਕਾਲ ਪਿਆ ਸੀਗਾ। ਬੈੱਡ ਦੇ ਕੋਲੇ ਸਰੀਰ ਗਲ ਚੁੱਕਿਆ ਸੀ। ਕੰਕਾਲ ਵੀ ਇਸ ਤਰ੍ਹਾਂ ਸੀ, ਇੰਨਾ ਪੁਰਾਣਾ ਹੋ ਚੁੱਕਿਆ ਸੀ, ਦੇਖਣ ਤੋਂ ਪਤਾ ਲੱਗਦਾ ਸੀ ਕਿ ਇਹਦੀ ਮੌਤ ਹੈ ਜਿਹੜੀ, ਜਦੋਂ ਉਹਨਾਂ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਵੀ 8 ਤੋਂ 10 ਮਹੀਨੇ ਪਹਿਲਾਂ ਉਹਨਾਂ ਦੀ ਜਿਹੜੀ ਮੌਤ ਆਸ਼ਾ ਸਾਹਨੀ ਜੀ ਦੀ, ਉਹ ਹੋ ਚੁੱਕੀ ਸੀ। ਹੋ ਸਕਦਾ ਹੈ ਕਿ ਉਹਨੂੰ ਵਿਚਾਰੀ ਨੂੰ ਕੋਈ ਸਾਂਭਣ ਵਾਲਾ ਨਹੀਂ ਸੀ ਤੇ ਉਹਨੂੰ ਅਖੀਰਲੇ ਮੌਕੇ ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਵੀ ਕਰੀ ਹੋਵੇ, ਪਰ ਉਹਦੇ ਬੁੱਢੇ ਹੋਏ ਸਰੀਰ ਨੇ ਉਹਦਾ ਸਾਥ ਹੀ ਨਹੀਂ ਦਿੱਤਾ ਤੇ ਉਹ ਜਿੱਥੇ ਮਰੀ ਪਾਈ ਗਈ, ਉੱਥੇ ਹੀ ਉਹਦੀ ਲਾਸ਼ ਸੀ ਜਿਹੜੀ ਪਈ ਰਹੀ। ਲਾਸ਼ ਦੇ ਵਿੱਚੋਂ ਬਦਬੂ ਵੀ ਆਉਣੀ ਸੀ ਤੇ ਉਹ ਇਸ ਕਰਕੇ ਜ਼ਿਆਦਾ ਬਦਬੂ ਨਹੀਂ ਫੈਲੀ ਕਿਉਂਕਿ 10ਵੀਂ ਮੰਜ਼ਿਲ 'ਤੇ ਤਾਂ ਆਸ਼ਾ ਸਾਹਨੀ ਆਪ ਰਹਿੰਦੀ ਸੀ ਤੇ ਨਾਲ ਦੇ ਦੋ ਫਲੈਟ ਸੀ ਜਿਹੜੇ, ਉਹ ਵੀ ਉਹਨਾਂ ਦੇ ਆਪਦੇ ਸੀ ਜੋ ਬੰਦ ਪਏ ਸੀਗੇ, ਤੇ ਇਸ ਕਰਕੇ ਬਦਬੂ ਬਾਹਰ ਹੀ ਨਹੀਂ ਨਿਕਲ ਸਕੀ। ਤੇ ਉਸ ਤੋਂ ਬਾਅਦ ਫਿਰ ਮੁੰਡੇ ਨੇ ਵੀ ਕਾਫੀ ਢੰਗ ਕੀਤੇ, ਜਿਵੇਂ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੋਵੇ। ਉਹਨੇ ਮਾਂ ਨਾਲ ਕੀ ਕੀ ਗੱਲਾਂ ਹੋਈਆਂ, ਉਹਨੇ ਉਹ ਗੱਲਾਂ ਵੀ ਦੱਸੀਆਂ ਰੋਂਦੇ ਰੋਂਦੇ ਨੇ, ਜਿਵੇਂ ਰੋਜ਼ਾਨਾ ਗੱਲ ਕਰਦੀ ਹੋਵੇ ਬੜਾ। ਤੇ ਇੱਧਰ ਆਸ਼ਾ ਸਾਹਨੀ ਵੀ ਸ਼ਾਇਦ ਇਹੀ ਸੋਚਦੀ ਹੋਣੀ ਕਿ ਜਦੋਂ ਮੇਰਾ ਆਪਣਾ ਜੰਮਿਆ, ਮੇਰੇ ਆਪਣੇ ਪੁੱਤਰ ਨੇ ਮੇਰੀ ਕੋਈ ਖਬਰਸਾਰ ਨਹੀਂ ਲਈ, ਤਾਂ ਰਿਸ਼ਤੇਦਾਰ ਜਾਂ ਹੋਰ ਭੈਣ ਭਰਾ ਮੇਰੀ ਕੀ ਸਾਰ ਲੈਣਗੇ। ਇਸ ਕਰਕੇ ਹੋ ਸਕਦਾ ਉਹਨੇ ਬੁਢੇਪੇ ਵਿੱਚ ਕਿਸੇ ਹੋਰ ਨਾਲ ਵੀ, ਰਿਸ਼ਤੇਦਾਰ, ਕਿਸੇ ਭੈਣ ਭਾਈ ਨਾਲ ਗੱਲ ਨਾ ਕੀਤੀ ਹੋਵੇ। ਬਾਕੀ ਮੁੰਡੇ ਨੂੰ ਤਾਂ ਉਸ ਦੀ ਭੋਰਾ ਵੀ ਫਿਕਰ ਨਹੀਂ ਸੀ ਤੇ ਅਖੀਰ ਦੇ ਵਿੱਚ ਉਸ ਨੂੰ ਉਹ ਅੰਤਿਮ ਯਾਤਰਾ ਵੀ ਨਸੀਬ ਨਹੀਂ ਹੋਈ ਜਿਹੜੀ ਉਹਦੇ ਮੰਨ ਲਓ ਲਾਸਟ ਵੇਲੇ ਬਣਦੀ ਸੀ। ਤੇ ਉਸ ਤੋਂ ਬਾਅਦ ਇੱਧਰ ਆਸ਼ਾ ਸਾਹਨੀ ਦਾ ਉਹੀ ਮੁੰਡਾ, ਜਿਹਨੂੰ ਇੱਕ ਮੌਕੇ ਸਿਰਫ ਪੈਸਾ ਤੇ ਡਾਲਰ ਹੀ ਚਾਹੀਦੇ ਸੀ, ਉਸਨੇ ਉਹਦੇ ਜਿਉਂਦੇ ਜੀ ਉਹਦੀ ਕੋਈ ਸਾਰ ਨਾ ਲਈ ਤੇ ਅਖੀਰ ਵਿੱਚ ਉਹ ਦਹੱਥੜੇ ਮਾਰ ਕੇ ਇਸ ਕਰਕੇ ਰੋ ਰਿਹਾ ਸੀ ਜਿਵੇਂ ਮਾਂ ਨੂੰ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਹੁੰਦਾ ਹੈ। ਇਹ ਕਹਾਣੀ ਇਕੱਲੀ ਆਸ਼ਾ ਸਾਹਨੀ ਜੀ ਦੀ ਨਹੀਂ ਸੀ, ਇਹ ਹਰ ਉਸ ਇਨਸਾਨ ਨਾਲ ਸੰਬੰਧ ਰੱਖਦੀ ਹੈ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਜਾਂ ਸਿਰਫ ਡਾਲਰਾਂ ਦੀ ਭੁੱਖ ਲਈ ਵਿਦੇਸ਼ਾਂ 'ਚ ਜਾ ਕੇ ਆਪਣੇ ਮਾਂ ਪਿਓ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਭੁੱਲ ਚੁੱਕੇ ਨੇ।
ਇੱਥੇ ਹੋਰ ਪਤਾ ਨਹੀਂ ਕਿੰਨੀਆਂ ਮਾਵਾਂ ਨੇ ਜੋ ਆਪਣੇ ਪੁੱਤਰ ਧੀਆਂ ਨੂੰ ਉਡੀਕਦੀਆਂ ਉਡੀਕਦੀਆਂ ਮੌਤ ਦਾ ਇੰਤਜ਼ਾਰ ਕਰ ਰਹੀਆਂ ਨੇ ਜਾਂ ਰੱਬ ਨੂੰ ਪਿਆਰੀਆਂ ਹੋ ਚੁੱਕੀਆਂ ਨੇ। ਉਮੀਦ ਕਰਦੇ ਹਾਂ ਵੀ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਸੁਝਾਅ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।